ਜੀਵਨ ਕਾਲ ਆਪਣੀ ਜ਼ਿੰਦਗੀ ਦਾ ਸਾਰਾ ਹੀ ਜਨਮ ਕਾਲ ਤੋਂ ਲੈ ਕੇ ਮਰਨਾ ਜਾਏ ਕੈ ਭਾਵ ਮਰਨੇ ਤੱਕ ਇਸ ਲੋਕ ਵਿੱਚ ਸੰਬੰਧੀਆਂ ਨਾਲ ਮਿਲ ਕੇ ਪਦਾਰਥ ਹੀ ਖਾਂਦਾ ਰਿਹਾ। ਜ਼ਿੰਦਗੀ ਤਾਂ ਲੰਘ ਗਈ ਇਸੇ ਤਰ੍ਹਾਂ ਹੀ। ਜਿੱਥੈ ਬਹਿ ਸਮਝਾਈਐ ਤਿੱਥੈ ਕੋਈ ਨਾ ਚੱਲਿਓ ਨਾਲ। ਜਿੱਥੇ ਪਰਲੋਕ ਵਿੱਚ ਬੈਠ ਕੇ ਇਹਦੇ ਕੀਤੇ ਕਰਮਾਂ ਦਾ ਲੇਖਾ ਧਰਮ ਰਾਜਾ ਸਮਝਾਉਂਦਾ ਨਾ ਇਹਨੂੰ, ਉੱਥੇ ਪਰਲੋਕ ਵਿੱਚ ਨਹੀਂ ਗਿਆ ਉਹ ਜਿਹਦੇ ਬਰਥਡੇ ਤੇ ਗਿਆ ਸੀ, ਜਿਹਨੂੰ ਪੈਸੇ ਦੇਣ ਗਿਆ ਸੀ, ਜਿਹਦੇ ਵਿਆਹ ਤੇ ਗਿਆ ਸੀ, ਜਿਹਦੇ ਮਰਨੇ ਤੇ ਗਿਆ ਸੀ, ਜਿੱਥੇ ਉਹ ਲੋਕਾਂ ਨੂੰ ਖੁਸ਼ ਕਰਨ ਲਈ ਗਿਆ ਸੀ, ਕਿੱਥੇ ਮਰਜ਼ੀ ਗਿਆ। ਮਹਾਰਾਜ ਕਹਿੰਦੇ ਜਦ ਧਰਮ ਰਾਜੇ ਕੋਲ ਹਿਸਾਬ ਹੋਣਾ, ਇਹਨਾਂ ਨੂੰ ਕਿਸੇ ਨੂੰ ਵੀ ਕਹਿ ਕੇ ਦੇਖੀ ਤੂੰ ਉੱਥੇ ਵੀ ਮੇਰਾ ਹਿਸਾਬ ਕਿਤਾਬ ਕਰਾ ਦੀ, ਮੇਰੀ ਥਾਂ ਤੂੰ ਕੁੱਟ ਖਾ ਲਈ, ਮੇਰੀ ਥਾਂ ਤੂੰ ਕੜਾਹੇ 'ਚ ਉਬਲ ਲਈ। ਕੋਈ ਜਾਂਦਾ ਆਪਣੇ ਥਾਂ? ਮਹਾਰਾਜ ਕਹਿੰਦੇ ਕਿਉਂ ਐਵੇਂ ਟਾਈਮ ਖਰਾਬ ਕਰਦਾ ਆਪਣਾ। ਰੋਵਣ ਵਾਲੇ ਜੇਤੜੇ ਸਭ ਬੰਨਹਿ ਪੰਡ।